ਜੋ ਕਿ ਵੀ ਕੀ ਘਟਨਾ ਵਾਪਰੀ ਹੈ, ਤੁਹਾਡਾ ਵਾਰਡ ਹੈ ਤੇ
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਦਿਨੋਂ ਦਿਨ ਚੋਰੀਆਂ ਦਾ ਜਿਹੜਾ ਮਾਹੌਲ ਹੈ ਉਹ ਵੱਧਦਾ ਜਾ ਰਿਹਾ ਹੈ। ਮੈਂ ਹੁਣੇ ਜਾ ਰਿਹਾ ਸੀ, ਮੈਂ ਦੇਖਿਆ ਤੇ ਇਕੱਠ ਹੋਏ ਵੈਸੇ, ਮੈਂ ਦੇਖਿਆ ਭੋਲੇ ਕਿਵੇਂ ਖੜੇ ਹੈ। ਜੋ ਪਤਾ ਲੱਗਿਆ ਵੀ ਇੱਥੋਂ ਰਾਤ ਚੋਰੀ ਹੋਈ ਹੈ, 17-18 ਲੱਖ ਦਾ ਸਮਾਨ ਲੈ ਗਏ, ਵੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੋਣਗੇ ਕਿ ਐਲਸੀਡੀਆਂ ਵੀ ਲੈ ਗਏ ਚੱਕ ਕੇ, ਏਸੀ ਵੀ ਲੈ ਗਏ ਚੱਕ ਕੇ, 44 ਫੋਨ ਵੀ ਲੈ ਗਏ ਚੱਕ ਕੇ।
4400।
ਫਿਰ ਇਹਨਾਂ ਦੇ ਰਿਹਾਇਸ਼ ਵੀ ਉੱਪਰ ਹੈ, ਪਤਾ ਵੀ ਨਹੀਂ ਲੱਗਿਆ ਕਿ ਥੱਲੋਂ ਸ਼ਟਰ ਵੱਢਿਆ, ਸ਼ਟਰ ਵੱਢਣ ਤੋਂ ਬਾਅਦ ਉਹ ਅੰਦਰ ਆਏ ਆ, ਉਸ ਤੋਂ ਬਾਅਦ ਉਹ ਸਮਾਨ ਲੈ ਗਏ ਆ।
ਤੇ ਪ੍ਰਸ਼ਾਸਨ ਨੂੰ ਤੇ ਸਰਕਾਰ
ਇਹ ਪ੍ਰਸ਼ਾਸਨ ਨੂੰ, ਜਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਫੋਨ ਵੀ ਕੀਤਾ ਹੈ, ਧਿਆਨ 'ਚ ਵੀ ਲਿਆਂਦਾ, ਪ੍ਰਸ਼ਾਸਨ ਆਪਦਾ ਕੰਮ ਕਰੂਗਾ। ਪਰ ਉਹਦੇ 'ਚ ਇਹ ਹੈ ਵੀ ਇਸ ਏਰੀਏ ਤੇ ਖਾਸ ਕਰ ਨਕੇਲ ਦੇਣ ਵਾਲੀ ਗੱਲ ਹੈ। ਮੈਂ ਨਾ 4-5 ਦਿਨ ਪਹਿਲਾਂ ਸਾਡੀ ਮੀਟਿੰਗ ਸੀ ਡੀਐਸਪੀ ਸਾਹਿਬ ਨਾਲ ਨਸ਼ੇ ਦੇ ਵਿਰੁੱਧ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਜਿਹੜੀ ਪੈਟਰੋਲਿੰਗ ਹੈ ਉਹ ਰਾਤ ਨੂੰ ਵਧਾਈ ਜਾਵੇ, ਕਿਉਂਕਿ ਪੈਟਰੋਲਿੰਗ ਕਰਕੇ ਬਹੁਤ ਫਰਕ ਪੈ ਜਾਂਦਾ। ਚੋਰ ਆਸੇ ਪਾਸੇ ਹੋ ਜਾਂਦੇ ਜਾਂ ਭੱਜ ਜਾਂਦੇ ਆ, ਜਦੋਂ ਰਾਤ ਨੂੰ ਪੈਟਰੋਲਿੰਗ ਘੱਟ ਹੁੰਦੀ ਹੈ ਉਹਦੀ ਇਹੋ ਜਿਹੀ ਵਾਰਦਾਤਾਂ ਹੁੰਦੀਆਂ।
ਸਹੀ ਹੈ। ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਜੀ, ਹੋਇਆ ਕੀ ਹੈ?
ਵੀਰ ਜੀ, ਇੱਕ ਗੱਲ ਐ ਸੀ, ਮੇਰਾ ਨਾਮ ਕਮਲ ਕੁਮਾਰ ਸਿੰਗਲਾ ਹੈ ਜੀ।
ਜੀ।
ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ, ਜਿਹਦੇ ਵਿੱਚੋਂ ਕਿ ਸਾਨੂੰ ਰਾਹਗੀਰੀਆਂ ਨੇ ਸਵੇਰੇ ਦੱਸਿਆ 4:30 5 ਵਜੇ ਜੀ ਵੀ ਤੁਹਾਡਾ ਸ਼ਟਰ ਟੁੱਟਿਆ ਪਿਆ ਜੀ।
ਜੀ। ਜੀ। ਜੀ।
ਅਸੀਂ ਨੀਚੇ ਆਏ ਨਾਲ ਦੀ ਨਾਲ ਜੀ, ਅਸੀਂ ਨੀਚੇ ਆਏ ਜੀ, ਆ ਕੇ ਸਮਾਨ ਦੀ ਇਨਕੁਆਇਰੀ ਕੀਤੀ, ਐਲਸੀਡੀਆਂ ਲੈ ਗਏ ਜੀ, ਏਸੀ ਲੈ ਗਏ, 44 ਮੋਬਾਈਲ ਹੈ ਜੀ, ਜਿਹਦੇ ਵਿੱਚ ਵੀਵੋ ਦੇ ਆ, ਐਪਲ ਦੇ ਆ ਜੀ ਤੇ ਦੋ ਤਿੰਨ ਕੰਪਨੀਆਂ ਹੋਰ ਹੈ ਜੀ।
45 ਮੋਬਾਈਲ। ਹਾਂ। ਅੱਛਾ।
ਤੇ ਐਲਸੀਡੀਆਂ ਲੈ ਗਏ ਜੀ, 55 ਇੰਚੀ ਆ ਖੋਲ ਕੇ ਰੱਖੇ, ਬਾਹਰ ਨਹੀਂ ਨਿਕਲੀ ਹੈਗੇ ਸ਼ਟਰ ਦੇ ਰਹੀ ਜੀ।
ਹਾਂ।
32 ਇੰਚੀ ਦੇ 45 ਇੰਚੀ ਲੈ ਗਏ ਜੀ, ਏਸੀ ਲੈ ਗਏ 1.5 ਟਨ ਦੇ ਜੀ, ਪ੍ਰੈਸਾਂ ਲੈ ਗਏ ਜੀ, ਕੁੱਕਰ ਲੈ ਗਏ।
ਹਾਂ। ਤੇ ਕਿੰਨਾ ਕੁ ਨੁਕਸਾਨ ਦਾ ਖਤਰਾ ਜ਼ਾਹਿਰ ਕਰ ਰਹੇ ਹੋ?
17-18 ਲੱਖ ਰੁਪਏ ਦਾ ਹੋਊ ਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਉੱਤੇ ਹੈ ਜੀ।
ਅੱਛਾ, ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਹਾਂਜੀ। ਨਾ ਵੀਰ ਜੀ, ਏਸੀ ਲਾ ਕੇ ਪੈ ਜਾਂਦੇ ਹਾਂ, ਹੁਣ ਕੀ ਪਤਾ ਲੱਗਦਾ ਆਪਾਂ ਨੂੰ, ਕੀ ਪਤਾ ਵੀ ਚੋਰੀ ਹੋ ਗਈ ਸ਼ਬ ਰਾਤ ਨੂੰ ਜੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਫੋਟੋਆਂ ਆ ਗਈਆਂ ਜੀ।
ਅੱਛਾ, ਕੋਈ ਸ਼ੱਕ, ਕੋਈ ਕਿਸੇ ਤੇ ਇਸ ਤਰੀਕੇ ਦੀ ਕੋਈ ਸ਼ਕਲਾਂ ਪਛਾਣ ਚ ਆਉਂਦੀਆਂ ਹੋਣ?
ਹਾਂਜੀ। ਸ਼ਕਲਾਂ ਪਛਾਣ ਚ ਨਹੀਂ ਆਈ ਜੀ, ਸਾਡੀ ਕੋਸ਼ਿਸ਼ ਹੈ ਕਰਨ ਦੀ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਨੂੰ ਇਤਲਾ ਦੇ ਦਿੱਤੀ ਗਈ ਹੈ?
ਹਾਂ, ਪੁਲਿਸ ਨੂੰ ਇਤਲਾਹ ਦੇ ਦਿੱਤੀ, ਪੁਲਿਸ 4-5 ਮੀਲ ਦੀ ਆ ਗਈ ਸੀਗੀ ਜੀ।
ਅੱਛਾ, ਕੋਈ ਫੋਰੈਂਸਿਕ ਸਾਇੰਸ ਦੀ ਟੀਮਾਂ ਵੀ ਆ ਰਹੀਆਂ ਨੇ ਕੋਈ ਫਿੰਗਰਪ੍ਰਿੰਟ ਵਗੈਰਾ ਲੈਣ ਵਾਸਤੇ?
ਹਾਂਜੀ। ਆ ਗਈਆਂ, ਆ ਗਈਆਂ, ਆ ਗਈਆਂ, ਸਾਰੀਆਂ ਆ ਗਈਆਂ ਜੀ।
ਅੱਛਾ।
ਹਾਂਜੀ।
ਕੀ ਇੱਦਾਂ ਦਾ ਮਾਹੌਲ ਕਿ ਇੱਦਾਂ ਦਾ ਇਸ ਇਲਾਕੇ ਦੇ ਵਿੱਚ ਨਜ਼ਰ ਆਉਂਦਾ? ਤੁਸੀਂ ਇੱਥੇ ਕਾਫੀ ਚਿਰ ਤੋਂ?
ਚੋਰੀਆਂ ਦਾ ਇੱਥੇ ਚੋਰ ਠੱਗ ਹੈਗੇ, ਨਸ਼ੇੜੀ ਹੈਗੇ ਆ ਜੀ ਸਾਰੇ। ਪਹਿਲਾਂ ਦੋ ਵਾਰਾਂ ਹੋਈ ਸੀ, ਪਹਿਲਾਂ ਬੰਦੇ ਟਰੇਸ ਕਰ ਲਈ ਸੀਗੀ ਜੀ। ਦੋ ਵਾਰਾਂ ਪਹਿਲਾਂ ਚੋਰੀ ਹੋ ਚੁੱਕੀ ਸੀ, ਪਹਿਲਾਂ ਟਰੇਸ ਕਰ ਲਈ ਸੀ ਜੀ ਅਸੀਂ।
ਠੀਕ।
ਹਾਂ।
ਕੀ ਨਾਮ ਹੈ ਤੇ ਕੀ ਮਾਮਲਾ ਕੀ ਵਾਪਰਿਆ?
ਮਾਮਲਾ ਇਹ ਹੈ ਜੀ, ਮੇਰਾ ਨਾਮ ਐਸਆਈ ਜਸਵੀਰ ਸਿੰਘ ਹੈ ਔਰ ਮਾਮਲਾ ਇਹ ਹੈ ਵੀ ਰਾਤ 1:30 ਵਜੇ ਇਹਨਾਂ ਦਾ ਸ਼ਟਰ ਤੋੜ ਕੇ ਐਲਸੀਡੀਆਂ ਤੇ ਮੋਬਾਈਲ ਚੋਰੀ ਕਰਕੇ ਲੈ ਗਏ।
ਜੀ। ਜੀ। ਜੀ।
ਤੇ ਕਿੰਨਾ ਕੁ ਨੁਕਸਾਨ ਦਾ ਖਤਰਾ ਹੈ ਤੇ
ਨੁਕਸਾਨ ਹੈਗਾ ਜੀ 40-50 ਲੱਖ ਦਾ ਦੇ ਇਹਨਾਂ ਦੇ ਕਹਿਣ ਮੁਤਾਬਕ।
ਦੁਕਾਨਦਾਰ ਕੀ ਕਹਿੰਦੇ ਨੇ, ਕੀ ਬਿਆਨ ਆ ਉਹਨਾਂ ਦੇ?
ਬਿਆਨ ਇਹ ਆਦੇ ਆ ਵੀ ਅਸੀਂ ਬੰਦੇ ਇੱਥੋਂ ਦੇ ਪਛਾਣਦੇ ਆ, ਨੇੜੇ ਦੇ ਆ, ਅਸੀਂ ਇਹਨਾਂ ਨੂੰ ਨਾ ਟ੍ਰੇਸ ਕਰਕੇ ਫੇਰ ਪਰਚਾ ਦਰਜ ਕਰਾਓ।
ਅੱਛਾ, ਤੇ ਹੁਣ ਤੱਕ ਕੀ ਕੁਝ ਪਤਾ ਲੱਗ ਪਾਇਆ ਕਿ ਕੌਣ ਸੀ?
ਨਹੀਂ, ਹਜੇ ਪਤਾ ਨਹੀਂ ਲੱਗਿਆ ਹੈਗਾ।
ਲੋਕੇਸ਼ਨ?
ਹਜੇ ਤੱਕ ਤਾਂ ਲੋਕੇਸ਼ਨ ਉਹ ਸੀਸੀਟੀਵੀ ਕੈਮਰੇ ਤੇ ਇਹਨਾਂ ਦੀਆਂ ਦੇਖ ਰਹੇ ਆ, ਉਹ ਦੇਖ ਕੇ ਉਸ ਤੋਂ ਬਾਅਦ ਇਹਨਾਂ ਦਾ ਕੰਮ।
ਲੋਕੇਸ਼ਨ ਕੀ ਹੈ ਜਿੱਥੇ ਚੋਰੀ ਹੋਈ ਹੈ?
ਲੋਕੇਸ਼ਨ ਇਹ ਆ ਸਾਹਮਣੇ ਦੁਕਾਨ ਹੈ।
ਨਹੀਂ, ਏਰੀਆ ਕਿਹੜਾ ਹੈ ਜੀ?
ਏਰੀਆ ਪਰਸਰਾਮ ਨਗਰ, ਗਲੀ ਨੰਬਰ 21।
ਠੀਕ ਹੈ।